ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਸਰਬੱਤ ਸਿੱਖ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਜਿਵੇਂ ਕਿ ਆਪ ਸਰਬੱਤ ਸਿੱਖ ਸੰਗਤਾਂ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਜੋ ਕਿ ਹੜ੍ਹ ਦੀ ਸਥਿਤੀ ਬਣੀ ਹੋਈ ਹੈ, ਕਈ ਪਿੰਡਾਂ ਵਿੱਚ ਹੜ੍ਹ ਆਏ ਹੋਏ ਨੇ, ਪਾਣੀ ਦੇ ਨਾਲ ਪਿੰਡ ਭਰ ਗਏ ਨੇ। ਇਸ ਕਰਕੇ ਹਰ ਇੱਕ ਵੀਰ, ਹਰ ਇੱਕ ਭੈਣ ਭਰਾ ਉੱਦਮ ਉਪਰਾਲਾ ਕਰ ਰਹੇ ਨੇ ਕਿ ਉਹਨਾਂ ਪਿੰਡਾਂ ਵਿੱਚ ਜਿਵੇਂ ਕਿ ਪਸ਼ੂਆਂ ਵਾਸਤੇ ਚਾਰਾ ਅਤੇ ਗੁਰੂ ਕੀਆਂ ਸੰਗਤਾਂ ਵਾਸਤੇ ਲੰਗਰ, ਰਾਸ਼ਨ, ਜੋ ਕਿ ਆਪ ਸਰਬੱਤ ਸਿੱਖ ਸੰਗਤਾਂ ਨੇ ਬੜੀ ਸੇਵਾ ਕੀਤੀ ਹੈ। ਸੋ ਆਪ ਸਰਬੱਤ ਸਿੱਖ ਸੰਗਤਾਂ ਨੂੰ ਬੇਨਤੀ ਕਰਨ ਲੱਗੇ ਹਾਂ ਕਿ ਜਿਵੇਂ ਉੱਥੇ ਰਾਸ਼ਨ ਵੀ ਹਰ ਇੱਕ ਘਰ ਵਿੱਚ ਪਹੁੰਚਿਆ ਏ, ਹਰ ਇੱਕ ਬੰਦੇ ਕੋਲ ਰਾਸ਼ਨ ਵੀ ਪਹੁੰਚਿਆ ਏ ਤੇ ਪਸ਼ੂਆਂ ਵਾਸਤੇ ਚਾਰਾ ਵੀ ਪਹੁੰਚਿਆ ਏ ਤੇ ਪਾਣੀ ਦਾ ਜਿਹੜਾ ਵਹਾਅ ਏ ਉਹ ਵੀ ਘਟ ਗਿਆ ਏ। ਤੇ ਹੁਣ ਇਸ ਕਰਕੇ ਜਿਵੇਂ ਕਿ ਕਲਾਕਾਰ ਭਰਾ ਉੱਥੇ ਬੜੀ ਸੇਵਾ ਕਰ ਰਹੇ ਨੇ, ਮਹਾਂਪੁਰਖ ਸੇਵਾ ਕਰ ਰਹੇ ਨੇ, ਗੁਰੂ ਦੇ ਪ੍ਰਚਾਰਕ ਸੇਵਾ ਕਰ ਰਹੇ ਨੇ। ਇਸ ਤਰ੍ਹਾਂ ਜਿੰਨੀਆਂ ਵੀ NGO ਨੇ, ਸੇਵਾ ਕਰਨ ਵਾਲੇ ਵੀਰ ਨੇ, ਉਹ ਵੀ ਸੇਵਾ ਕਰ ਰਹੇ ਨੇ। ਇਸ ਕਰਕੇ ਆਪ ਸਰਬੱਤ ਸਿੱਖ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਦਾਸ ਭਾਈ ਕਰਨੈਲ ਸਿੰਘ ਜੀ, ਪਿੰਡ ਚਾਹਲ ਕਲਾਂ, ਜੋ ਕਿ ਨਵੇਂ ਸ਼ਹਿਰ ਵਿੱਚ ਪੈਂਦਾ ਹੈ, ਸੋ ਦਾਸ ਨੇ ਵੀ ਇਹ ਉੱਦਮ ਉਪਰਾਲਾ ਕੀਤਾ ਹੈ ਤੇ ਦਾਸ ਨੂੰ ਵੀ ਇਹ ਸੇਵਾ ਲਾਈ ਏ, ਜਿਵੇਂ ਕਿ ਆਪਣੇ ਨਵਾਂ ਸ਼ਹਿਰ ਦੇ ਬਾਬਾ ਮੰਗਲ ਸਿੰਘ ਜੀ ਸੋਢੀਆਂ ਵਾਲੇ, ਜੋ ਕਿ ਉਹ ਵੀ ਬਹੁਤ ਸੇਵਾਵਾਂ ਕਰਦੇ ਨੇ। ਬਾਬਾ ਕਬੀਰ ਸਾਹਿਬ ਜੀ ਕਹਿੰਦੇ ਨੇ, "ਕਬੀਰ ਸੇਵਾ ਕੋ ਦੋਇ ਭਲੇ, ਇੱਕ ਸੰਤ ਇੱਕ ਰਾਮ, ਰਾਮ ਜਿਉ ਦਾਤਾ ਮੁਕਤ ਕੋ ਸੰਤ ਜਪਾਵੈ ਨਾਮ।" ਜਿਹੜੇ ਸੰਤ ਹੁੰਦੇ ਨੇ, ਉਹ ਨਾਮ ਜਪਣ ਦੀ ਜੁਗਤੀ ਵੀ ਸਾਨੂੰ ਸਮਝਾਉਂਦੇ ਨੇ ਤੇ ਜਦੋਂ ਕਿਤੇ ਕੋਈ ਮੁਸੀਬਤ ਆਉਂਦੀ, ਉਹ ਸੇਵਾ ਵੀ ਕਰਦੇ ਨੇ। ਸੋ ਆਪਣੇ ਇਲਾਕੇ ਦੇ ਬਾਬਾ ਮੰਗਲ ਸਿੰਘ ਜੀ, ਉਹਨਾਂ ਨੇ ਗੁਰਦਾਸਪੁਰ ਏਰੀਏ ਦੇ ਵਿੱਚ ਜੋ ਕਿ 25-30 ਘਰ ਸੇਵਾ ਵਿੱਚ ਲਏ ਨੇ, ਜਿਵੇਂ ਕਿ ਛੋਟੇ ਛੋਟੇ ਗਰੀਬ ਘਰ ਨੇ ਜਿਹੜੇ, ਤੇ ਉਹਨਾਂ ਦੇ ਘਰਾਂ ਦੀ ਬਾਬਾ ਮੰਗਲ ਸਿੰਘ ਨੇ ਸੇਵਾ ਲਈ ਏ ਤੇ ਉਹਨਾਂ ਨੇ ਸਾਰੇ ਪਿੰਡਾਂ ਵਿੱਚ ਬੇਨਤੀ ਕੀਤੀ ਏ ਤੇ ਬਾਬਾ ਮੰਗਲ ਸਿੰਘ ਜੀ ਨੇ ਦਾਸ ਨੂੰ ਵੀ ਫੋਨ ਕੀਤਾ ਏ, ਉਹਨਾਂ ਨਾਲ ਅੱਜ ਬੈਠ ਕੇ ਵਿਚਾਰ ਵੀ ਹੋਈ ਏ ਤੇ ਬਾਬਾ ਮੰਗਲ ਸਿੰਘ ਜੀ ਨੇ ਕਿਹਾ ਕਿ ਭਾਈ ਤੁਸੀਂ ਵੀ ਉੱਦਮ ਉਪਰਾਲਾ ਕਰੋ, ਤਾਂ ਜੋ ਕਿ ਬਾਬਾ ਮੰਗਲ ਸਿੰਘ ਜੀ ਉਹਨਾਂ ਨੇ ਆਪਣੇ ਇਲਾਕੇ ਦੇ ਜਿੰਨੇ ਵੀ 20-25 ਪਿੰਡ ਨੇ, ਇਹਨਾਂ ਵਿੱਚੋਂ ਜੋ ਵੀ ਸੰਗਤਾਂ ਉਹਨਾਂ ਸੰਗਤਾਂ ਵਾਸਤੇ ਸੇਵਾ ਕਰਨਗੀਆਂ ਜਿਨ੍ਹਾਂ ਦੇ ਘਰ ਟੁੱਟ ਗਏ ਨੇ ਪਾਣੀ ਨਾਲ, ਸਮਾਨ ਖਰਾਬ ਹੋ ਗਏ ਨੇ, ਜਿਵੇਂ ਬੈੱਡ, ਸੋਫੇ, ਅਲਮਾਰੀਆਂ, ਫਰਿੱਜਾਂ, ਬਹੁਤ ਨੁਕਸਾਨ ਹੋ ਗਿਆ ਸਾਧ ਸੰਗਤ ਜੀ, ਦਾਸ ਵੀ ਵੇਖ ਕੇ ਆਇਆ। ਇਸ ਕਰਕੇ ਆਪਾਂ ਸਾਰਿਆਂ ਨੇ ਆਪਣੀਆਂ ਕਿਰਤ ਕਮਾਈਆਂ ਦੇ ਵਿੱਚੋਂ ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ ਦਸਵੰਧ ਕੱਢ ਕੇ ਆਪਾਂ ਬਾਬਾ ਮੰਗਲ ਸਿੰਘ ਜੀ ਦੇ ਨਾਲ ਖੜ੍ਹੀਏ, ਤਾਂ ਜੋ ਕਿ ਉਹ ਜਿਨ੍ਹਾਂ ਦੇ ਜਿਹੜੇ ਘਰ ਗਿਰ ਗਏ ਨੇ, ਉਹਨਾਂ ਨੂੰ ਨਾਲ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਦੀ ਸਹਾਇਤਾ ਕਰਨ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਵੀ ਤੁਸੀਂ ਸਾਰਿਆਂ ਨੇ ਭਾਈ ਸੇਵਾਵਾਂ ਵੀ ਕਰਨੀਆਂ ਨੇ। ਦਾਸ ਦਾ ਨੰਬਰ ਹੈ 9501822184 ਤੇ ਬਾਬਾ ਮੰਗਲ ਸਿੰਘ ਜੀ ਦਾ ਨੰਬਰ ਆਪਾਂ ਵੀਡੀਓ ਦੇ ਉੱਤੇ ਮੈਂਸ਼ਨ ਕਰ ਦਾਂਗੇ ਤੇ ਤੁਸੀਂ ਸਾਰਿਆਂ ਨੇ ਸੇਵਾ ਕਰਨੀ ਹੈ, ਤਾਂ ਜੋ ਕਿ ਉੱਥੇ ਰਾਸ਼ਨ ਦੀ ਵੀ ਬਹੁਤ ਸੇਵਾ ਪਹੁੰਚ ਗਈ ਹੈ ਤੇ ਪਸ਼ੂਆਂ ਦਾ ਚਾਰਾ ਵੀ ਬਹੁਤ ਪਹੁੰਚ ਗਿਆ ਹੈ। ਹਰ ਇੱਕ ਪੱਖੋਂ ਪਾਣੀ ਦਾ ਵਹਾਅ ਵੀ ਘੱਟ ਹੋ ਗਿਆ ਹੈ। ਹੁਣ ਤੇ ਉੱਥੇ ਇਹ ਸੇਵਾਵਾਂ ਚੱਲਣ ਲੱਗੀਆਂ ਨੇ, ਜਿਵੇਂ ਕਿ ਕਿਸਾਨਾਂ ਦੇ, ਛੋਟੇ ਛੋਟੇ ਕਿਸਾਨਾਂ ਦੇ ਖੇਤ ਨੇ ਜਿਹੜੇ, ਉਹ ਪੱਧਰੇ ਕਰਨੇ ਨੇ ਤੇ ਬਾਕੀ ਜਿਨ੍ਹਾਂ ਦੇ ਭੈਣ ਭਰਾਵਾਂ ਦੇ ਘਰ ਟੁੱਟ ਗਏ ਨੇ, ਬੇਘਰ ਹੋ ਗਏ ਨੇ ਜਿਹੜੇ, ਉਹਨਾਂ ਦੇ ਘਰ ਸਵਾਰਨੇ ਨੇ। ਤੇ ਬਾਬਾ ਮੰਗਲ ਸਿੰਘ ਜੀ ਨੇ ਵੀ 25 ਤੋਂ 30 ਘਰਾਂ ਦੀ ਸੇਵਾ ਲਈ ਏ। ਤੇ ਇਸੇ ਤਰ੍ਹਾਂ ਆਪਾਂ ਸਾਰੀਆਂ ਸੰਗਤਾਂ ਨੇ ਇਹਨਾਂ ਦਾ ਸਾਥ ਦੇਣਾ ਏ। ਤੇ ਜਿੰਨੇ ਵੀ ਆਪਣੇ ਇਲਾਕੇ ਦੇ ਆਸੇ-ਪਾਸੇ ਪਿੰਡ ਨੇ, ਉਹਨਾਂ ਵਿੱਚੋਂ ਥੋੜ੍ਹਾ ਥੋੜ੍ਹਾ ਆਪਾਂ ਦਸਵੰਧ ਇਕੱਠਾ ਕਰਕੇ ਉਹਨਾਂ ਗਰੀਬਾਂ ਦੇ ਮਹਾਨਾਂ ਦੇ ਆਪਾਂ ਘਰ ਬਣਾਉਣੇ ਨੇ। ਕਿਉਂਕਿ ਵੇਖੋ, ਜਿਹਦਾ ਘਰ ਟੁੱਟ ਜਾਂਦਾ, ਪਤਾ ਉਹਨੂੰ ਹੁੰਦਾ ਏ, ਜਿਹਦਾ ਘਰ ਬਣਦਾ ਨਹੀਂ, ਪਤਾ ਉਹਨੂੰ ਹੁੰਦਾ ਏ। ਇਸ ਕਰਕੇ ਚਲੋ, ਜਿੱਥੇ ਗੁਰੂ ਕੀਆਂ ਸੰਗਤਾਂ ਨੇ ਲੰਗਰ ਦੀਆਂ ਕਮੀਆਂ ਨਹੀਂ ਆਵਣ ਦਿੱਤੀਆਂ, ਪਾਣੀ ਦੀਆਂ ਕਮੀਆਂ ਨਹੀਂ ਆਵਣ ਦਿੱਤੀਆਂ, ਪਸ਼ੂਆਂ ਦੇ ਚਾਰੇ ਦੀਆਂ ਕਮੀਆਂ ਨਹੀਂ ਆਵਣ ਦਿੱਤੀਆਂ, ਤੇ ਉੱਥੇ ਆਪਾਂ ਸਾਰਿਆਂ ਨੇ ਗੁਰਸਿੱਖੀ ਦੇ, ਸਿੱਖ ਦੇ ਨਾਂ ਤੇ ਆਪਣਾ ਫਰਜ਼ ਨਿਭਾਉਣਾ ਏ। ਆਪਾਂ ਸਾਰਿਆਂ ਨੇ ਭਾਈ ਉਹਨਾਂ ਦੇ ਘਰਾਂ ਵਿੱਚ ਜ਼ਰੂਰ ਹਿੱਸੇ ਪਾਣੇ ਨੇ। ਸੋ ਬਾਬਾ ਜੀ ਦਾ ਨੰਬਰ ਆਪਾਂ ਵੀਡੀਓ ਦੇ ਉੱਤੇ ਲਾਵਾਂਗੇ ਤੇ ਇਸ ਤਰ੍ਹਾਂ ਬਾਬਾ ਜੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਆਪਾਂ ਉਹਨਾਂ ਦਾ ਸਾਥ ਦੇਵਾਂਗੇ। ਤੇ ਤੁਹਾਨੂੰ ਪਤਾ ਹੈ, ਬਾਬਾ ਮੰਗਲ ਸਿੰਘ ਜੀ ਨੇ ਵੀ ਬਹੁਤ ਕਾਰਜ ਕੀਤੇ ਨੇ। ਉਹ ਧੀਆਂ ਦੀ ਲੋਹੜੀ ਵੀ ਪਾਉਂਦੇ ਨੇ, ਸਕੂਲਾਂ ਵਿੱਚ ਛੋਟੇ ਜਵਾਕਾਂ ਨੂੰ ਬੂਟ ਤੇ ਕਾਪੀਆਂ, ਕਿਤਾਬਾਂ, ਪੈਨਸਲਾਂ, ਜੋ ਵੀ, ਉਹ ਬਹੁਤ ਸੇਵਾਵਾਂ ਕਰਦੇ ਨੇ। ਸੋ ਆਪਣੇ ਇਲਾਕੇ ਦੇ ਨੇ ਬਾਬਾ ਮੰਗਲ ਸਿੰਘ ਸੋਢੀਆਂ ਵਾਲੇ, ਤੇ ਆਪਾਂ ਸਾਰਿਆਂ ਨੇ ਉਹਨਾਂ ਦਾ ਸਾਥ ਦੇਣਾ ਹੈ ਜੀ। ਸੋ ਮੈਂ ਆਪਣੇ ਵੱਲੋਂ ਦਾਸ ਭਾਈ ਕਰਨੈਲ ਸਿੰਘ, ਪਿੰਡ ਚਾਹਲ ਕਲਾਂ, ਜੋ ਕਿ ਰਟੈਂਡੇ ਅੱਪਰੇ ਕੋਲੇ, ਤੇ ਜਿੰਨੇ ਵੀ ਮੇਰੇ ਭੈਣ ਭਰਾ ਬਾਹਰ ਵਿਦੇਸ਼ ਵਿੱਚ ਨੇ, ਜਾਂ ਆਪਣੇ ਨਗਰ ਵਿੱਚ ਨੇ, ਜਿਹੜੇ ਵੀ ਵੀਡੀਓ ਸੁਣਨਗੇ, ਤੁਸੀਂ ਭਾਈ ਥੋੜ੍ਹੇ ਤੋਂ ਥੋੜ੍ਹਾ ਦਸਵੰਧ ਜ਼ਰੂਰ ਕੱਢਣਾ ਹੈ, ਤਾਂ ਜੋ ਕਿ ਆਪਾਂ ਬਾਬਾ ਮੰਗਲ ਸਿੰਘ ਜੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਗਰੀਬਾਂ ਦੇ, ਜਿਨ੍ਹਾਂ ਦੇ ਘਰ ਰੁੜ੍ਹ ਗਏ ਨੇ, ਸਮਾਨ ਰੁੜ੍ਹ ਗਏ ਨੇ, ਉਹਨਾਂ ਨੂੰ ਇਹ ਚੀਜ਼ਾਂ ਥੋੜ੍ਹੀਆਂ ਥੋੜ੍ਹੀਆਂ ਆਪਾਂ ਲੈ ਕੇ ਦੇਣੀਆਂ ਨੇ। 25 ਤੋਂ 30 ਘਰ ਬਾਬਾ ਜੀ ਨੇ ਸੇਵਾ ਵਿੱਚ ਲਏ ਨੇ। ਸਾਰਿਆਂ ਨੇ ਬੇਨਤੀ ਪ੍ਰਵਾਨ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।